ਬੀਤੇ ਦਿਨੀ ਕ੍ਰਾਈਮ ਕੰਟਰੋਲ ਐਂਡ ਰਿਫਾਰਮ ਆਰਗੇਨਾਈਜੇਸ਼ਨ ਦੇ ਆਲ ਇੰਡੀਆ Chief Yudhishter Rana ਜੀ ਦੇ ਜਨਮ ਦਿਨ ਮੌਕੇ ਕ੍ਰਾਈਮ ਕੰਟਰੋਲ ਪੰਜਾਬ ਦੀ ਟੀਮ ਨੇ ਜ਼ਿਲ੍ਹਾ ਕਪੂਰਥਲਾ ਵਿੱਚ ਰੇਲ ਕੋਚ ਫੈਕਟਰੀ ਦੇ ਨਜ਼ਦੀਕ ਗਰੀਬ ਮਜ਼ਦੂਰਾਂ ਦੇ ਬੱਚਿਆਂ ਨੂੰ, ਜੋ ਕਿ ਆਂਗਣਵਾੜੀ ਸਕੂਲ ਦੇ ਵਿੱਚ ਪੜ੍ਹਦੇ ਹਨ, ਉਹਨਾਂ ਨੂੰ ਇਸ ਵਿਸ਼ੇਸ਼ ਖੁਸ਼ੀ ਦੇ ਮੌਕੇ ਤੇ ਸਵੈਟਰ, ਕੋਟੀਆਂ, ਜੁਰਾਬਾਂ, ਬੂਟ ਅਤੇ ਦਸਤਾਨੇ ਆਦਿ ਸਕੂਲ ਅਧਿਆਪਕ ਦੀ ਮੌਜੂਦਗੀ ਵਿੱਚ ਵੰਡੇ। ਇਸ ਮੌਕੇ ਪੰਜਾਬ ਪ੍ਰਧਾਨ RK khosla ਨੇ ਬੋਲਦਿਆਂ ਕਿਹਾ ਕਿ ਹਰ ਮਨੁੱਖ ਨੂੰ ਇਸ ਤਰ੍ਹਾਂ ਦੀ ਸੋਚ ਰੱਖਣੀ ਚਾਹੀਦੀ ਹੈ, ਹਰ ਮਨੁੱਖ ਨੂੰ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਗਰੀਬ ਵਰਗ ਦੇ ਬੱਚਿਆਂ ਨੂੰ ਵੀ ਪੜ੍ਹਾਈ ਦੇ ਲਈ ਅੱਗੇ ਲੈ ਕੇ ਆਉਣਾ ਚਾਹੀਦਾ ਹੈ, ਤਾਂ ਜੋ ਉਹ ਵੀ ਪੜ੍ਹ ਲਿਖ ਕੇ ਅੱਗੇ ਵਧ ਸਕਣ ਅਤੇ ਆਪਣੇ ਮਾਂ-ਬਾਪ ਅਤੇ ਦੇਸ਼ ਦਾ ਨਾਂ ਰੌਸ਼ਨ ਕਰ ਸਕਣ। ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਜੇਕਰ ਪੰਜਾਬ ਵਿੱਚ ਕਿਸੇ ਨਾਲ ਵੀ ਕ੍ਰਾਈਮ ਜਾਂ ਧੱਕਾ ਹੋ ਰਿਹਾ ਹੋਵੇ ਜਾਂ ਸਾਡੀ ਟੀਮ ਵੱਲੋਂ ਕਿਸੇ ਤਰ੍ਹਾਂ ਦੀ ਮਦਦ ਚਾਹੀਦੀ ਹੋਵੇ, ਤਾਂ ਅਸੀਂ ਹਮੇਸ਼ਾ ਪੰਜਾਬ ਦੇ ਲੋਕਾਂ ਦੀ ਮਦਦ ਲਈ ਹਾਜ਼ਰ ਹਾਂ। ਉਹਨਾਂ ਕਿਹਾ ਕਿ ਉਹ ਅਤੇ ਉਹਨਾਂ ਦੀ ਪੂਰੀ ਟੀਮ ਯੁਧਿਸ਼ਟਰ ਰਾਣਾ ਜੀ ਦੀ ਸੋਚ ਨੂੰ ਸਲਾਮ ਕਰਦੀ ਹੈ, ਜਿਨ੍ਹਾਂ ਨੇ ਆਪਣੇ ਜਨਮ ਦਿਨ ਦੀ ਖੁਸ਼ੀ ਨੂੰ ਗਰੀਬ ਬੱਚਿਆਂ ਨਾਲ ਸਾਂਝਾ ਕੀਤਾ। ਇਸ ਮੌਕੇ ਹੋਰਨਾਂ ਤੋਂ ਇਲਾਵਾ ਪੰਜਾਬ ਪ੍ਰਧਾਨ RK khosla, Punjab ਦੀ ਟੀਮ ਦੇ ਅਫਸਰ ਸੁਖਦੇਵ ਸਿੰਘ, ਸੀਨੀਅਰ ਡਿਪਟੀ ਅਫਸਰ SS Sidhu, ਜ਼ਿਲ੍ਹਾ ਕਪੂਰਥਲਾ ਟੀਮ ਅਫਸਰ ਮੱਖਣ ਸਿੰਘ, ਹੀਰਾ ਖੋਸਲਾ ਟੀਮ ਮੈਂਬਰ ਅਤੇ ਹੋਰ ਲੋਕ ਆਦਿ ਮੌਜੂਦ ਸਨ।
ਸਭ ਤੋਂ ਪਹਿਲਾਂ ਜੀ ਜੈ ਹਿੰਦ। ਮੇਰਾ ਨਾਮ RK Khosla, Punjab Crime Control Organisation All India.
ਹਾਂਜੀ ਸਰ, ਅੱਜ ਤੁਸੀਂ ਇੱਥੇ ਆਰਸੀਐਫ ਵਿਖੇ ਅੱਜ ਗਰੀਬ ਬੱਚਿਆਂ ਦੇ ਉੱਤੇ ਕੋਟੀਆਂ, ਸਵੈਟਰ ਜਿਹੜੇ ਵੰਡੇ ਆ, ਕੀ ਕਾਰਨ ਕੀ ਹੈਗਾ ਉਹਨਾਂ ਦਾ?
ਕਾਰਨ ਇਹ ਅੱਜ ਦਾ ਦਿਨ ਬਹੁਤ ਹੀ ਸੁਭਾਗਿਆ ਭਰਾ ਦਿਨ ਆ। ਸਾਡੇ ਆਲ ਇੰਡੀਆ Chief Yudhishter Rana ਜੀ ਔਰ ਹਿਮਾਚਲ ਸਟੇਟ ਦੇ ਪ੍ਰੈਜ਼ੀਡੈਂਟ ਵੀ ਹੈ ਕ੍ਰਾਈਮ ਕੰਟਰੋਲ ਦੇ, ਉਹਨਾਂ ਦਾ ਅੱਜ ਜਨਮ ਦਿਨ ਸੀ। ਉਸ ਜਨਮ ਦਿਨ ਦੇ ਸਬੰਧ ਦੇ ਵਿੱਚ ਅੱਜ ਬਹੁਤ ਹੀ ਵਧੀਆ ਉਪਰਾਲਾ ਸਾਨੂੰ ਹੁਕਮ ਲੱਗਿਆ ਸਾਡੇ ਚੀਫ ਸਾਹਿਬ ਵੱਲੋਂ। ਅਸੀਂ ਕੁਛ ਨਹੀਂ ਕੀਤਾ, ਉਹਨਾਂ ਨੇ ਹੀ ਸਾਰਾ ਡੋਨੇਸ਼ਨ ਜੋ ਕੀਤੀ ਆ ਸਾਡੀ ਟੀਮ ਨੂੰ। ਅਸੀਂ ਅੱਜ ਗਰੀਬ ਵਰਗ ਦੇ ਬੱਚੇ ਜਿਹੜੇ ਉਹ RCF ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਆ, ਛੋਟੇ ਛੋਟੇ ਗਰੀਬ ਵਰਗ ਦੇ, ਉਹਨਾਂ ਨੂੰ ਅਸੀਂ ਕੋਟੀਆਂ, ਸਵਾਟਰ, ਬੂਟ, ਹੋਰ ਵੀ ਜੋ ਵੀ ਵਸਤਰ ਸੀ, ਅਸੀਂ ਉਹਨਾਂ ਨੂੰ ਮਤਲਬ ਦਾਨ ਕੀਤੇ ਜਾਂ ਕੁਝ ਵੀ ਕਹਿ ਲਓ ਹਨਾ। ਤੇ ਅਸੀਂ ਯੁਧਿਸ਼ਟਰ ਰਾਣਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਪੂਰੀ ਆਲ ਇੰਡੀਆ ਪੰਜਾਬ ਦੀ ਟੀਮ ਵੱਲੋਂ ਮੁਬਾਰਕਬਾਦ ਦਿੰਦੇ ਹਾਂ। ਔਰ ਅਸੀਂ ਉਹਨਾਂ ਦਾ ਇਹ ਵੀ ਧੰਨਵਾਦ ਕਰਦੇ ਹਾਂ ਕਿ ਜੋ ਵੀ ਅੱਜ ਦਾ ਵਧੀਆ ਉਪਰਾਲਾ ਔਰ ਵਧੀਆ ਸੰਦੇਸ਼ ਦਿੱਤਾ, ਪਰਮਾਤਮਾ ਅੱਗੇ ਉਹਨਾਂ ਦੀ ਬਹੁਤ ਬਹੁਤ ਉਮਰ ਵਾਧਾ ਕਰੇ।
ਮੇਰਾ ਨਾਮ ਸਰ ਸੁਖਦੇਵ ਗਿੱਲ ਆ। ਮੈਂ ਪੰਜਾਬ ਦੀ ਕੰਟਰੋਲ ਕ੍ਰਾਈਮ ਦਾ ਮੈਂ ਆਪਣਾ ਸੀਨੀਅਰ ਡਿਪਟੀ ਅਫਸਰ ਆ ਜੀ। ਔਰ ਅੱਜ ਸਾਡੇ ਜਿਹੜੇ ਚੀਫ ਨੇ ਆਲ ਇੰਡੀਆ ਟੀਮ ਦੇ, ਉਹਨਾਂ ਦਾ ਅੱਜ ਬਰਥਡੇ ਆ। ਉਹਨਾਂ ਦੀ ਖੁਸ਼ੀ ਵਿੱਚ ਅਸੀਂ ਸਕੂਲ ਦੇ ਬੱਚਿਆਂ ਨੂੰ ਬੂਟ, ਜਰਾਬਾਂ ਔਰ ਸਵੈਟਰ ਦਿੱਤੇ ਨੇ। ਮੈਂ ਰਾਣਾ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਔਰ ਸੁਨੇਹਾ ਦਿੰਦਾ ਕਿ ਇੱਦਾਂ ਹੀ ਜਨਮਦਿਨ ਮਨਾਇਆ ਕਰਨ। ਜੈ ਹਿੰਦ।
ਸਭ ਤੋਂ ਪਹਿਲਾਂ ਤਾਂ ਜੈ ਹਿੰਦ ਸਾਰੇ ਵੀਰਾਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ। ਬਾਕੀ ਸਾਰਾ ਕੁਛ ਤਾਂ ਵੀਰ ਜੀ ਨੇ ਕਹਿ ਹੀ ਦਿੱਤਾ, ਸਾਡੇ RK khosla Punjab ਦੇ ਪ੍ਰੈਜ਼ੀਡੈਂਟ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ। ਤੇ ਮੈਂ ਬਸ ਸਾਡੇ ਇੱਕ ਚੀਫ ਸਾਹਿਬ ਜਿਹੜੇ ਵੀਰ ਆ ਸਾਡੇ, ਬਹੁਤ ਸਤਿਕਾਰਯੋਗ ਆ, ਤੇ ਮੈਂ ਉਹਨਾਂ ਦੇ ਜਨਮ ਦਿਨ ਤੇ ਬਹੁਤ ਬਹੁਤ ਉਹਨਾਂ ਦੀ ਮੁਬਾਰਕਾਂ ਦਿੰਦਾ। ਧੰਨਵਾਦ।
ਜੀ, ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਟੀਮ ਅਫਸਰ ਮੱਖਣ ਸਿੰਘ। ਸਾਡੇ ਚੀਫ ਸਾਹਿਬ ਹਿਮਾਚਲ ਪ੍ਰਦੇਸ਼, ਉਹਨਾਂ ਦਾ ਅੱਜ ਬਰਥਡੇ ਆ। ਮੈਂ ਆਪਣੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਦੇ ਰਿਹਾ, ਜੋ ਉਹਨਾਂ ਨੇ ਬੱਚਿਆਂ ਦਾ ਬਹੁਤ ਜ਼ਿਆਦਾ ਮਤਲਬ ਇੱਕ ਇਹੋ ਜਿਹਾ ਸਿਸਟਮ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।